आप देख रहे हैं VMkhabarfast seven channel, जहां सच सबसे पहले।
<laughs> आज सारा हिंदुस्तान रावण को जलाने की कोशिश कर रहा है, लेकिन रावण कभी नहीं मरता। <laughs>
ਮੇਰਾ ਨਾਮ ਹੈ ਨਰੇਸ਼ ਕੁਮਾਰ ਰਿੰਕੂ ਤੇ ਸਾਡੀ ਸੰਸਥਾ ਹੈਗੀ ਆ ਮਾਨਸ ਕੀ ਏਕ ਜਾਤ ਵੈਲਫੇਅਰ ਟਰਸਟ। ਸਾਡਾ ਇਹ ਚੌਥਾ ਦੁਸਹਿਰਾ ਮੇਲਾ ਵਾ ਸਾਡਾ ਜੀ। ਇਹ ਸਾਡਾ ਇਹ ਮੇਲਾ ਸਾਡੀ ਸਮੂਹ ਸੰਗਤ, ਈਸ਼ਰ ਨਗਰ ਦੀ ਸੰਗਤ, ਬੇਗੋਣੀ ਸੰਗਤ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ ਹੈ ਤੇ ਬਹੁਤ ਹੀ ਧੂਮਧਾਮ ਨਾਲ ਮਨਾ- ਮਨਾਇਆ ਜਾਂਦਾ ਹੈ। ਇਹ ਸਾਡਾ ਚੌਥਾ ਦੁਸਹਿਰਾ ਮੇਲਾ ਹੈ ਜੀ ਤੇ ਲੋਕਾਂ ਦਾ ਤੁਸੀਂ ਦੇਖ ਹੀ ਲਓ ਕਿੰਨਾ ਇਕੱਠ ਆ, ਕਿੰਨਾ ਭਰਵਾਂ ਹੁੰਗਾਰਾ ਸਾਨੂੰ ਮਿਲਦਾ ਹੈ। ਲੋਕੀ ਲੋਕ ਸਾਨੂੰ ਬਹੁਤ ਪਿਆਰ ਕਰਦੇ ਨੇ। ਲੋਕ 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 ਕਹਿੰਦੇ ਵੀ ਮੇਲਾ ਲੱਗਿਆ ਸਾਡੇ ਮੁਹੱਲੇ 'ਚ, ਬਹੁਤ ਹੀ ਵਧੀਆ ਗੱਲ ਵਾ ਜੀ। ਇਹ ਆਗਿਆ ਦਿੱਤੀ ਹੈ ਤੇ ਅਸੀਂ ਅੱਗੇ ਵੀ ਇਹੋ ਜਿਹੇ ਪ੍ਰੋਗਰਾਮ ਪ੍ਰੋਗਰਾਮ ਵੱਧ ਤੋਂ ਵੱਧ ਕਰਾਵਾਂਗੇ ਅਸੀਂ ਜੀ।
ਅ, ਮੇਰਾ ਪ੍ਰਭਜੀਤ ਸਿੰਘ ਆ ਵੀਰੇ। ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਇਹ ਦੁਸਹਿਰਾ ਮੇਲਾ ਜੋ ਹਰ ਸਾਲ ਦੀ ਤਰ੍ਹਾਂ ਮਾਨਸ ਕੀ ਏਕ ਜਾਤ ਵੈਲਫੇਅਰ ਟਰਸਟ ਵੱਲੋਂ ਮਨਾਇਆ ਜਾਂਦਾ ਵਾ, ਇਸੇ ਤਰ੍ਹਾਂ ਇਹ ਚੌਥਾ ਮੇਲਾ ਜਿਹੜਾ ਤੁਸੀਂ ਦੇਖ ਰਹੇ ਹੋ, ਬੜਾ ਸੰਗਤਾਂ ਦਾ ਉਤਸ਼ਾਹ ਜਿਹੜਾ ਇਸ ਮੇਲੇ ਦੇ ਵਿੱਚ ਅ, ਅੱਜ ਦੇਖਣ ਨੂੰ ਮਿਲ ਰਿਹਾ ਵਾ। ਇਹ 'ਚ ਸਾਨੂੰ ਇੱਕ ਚੀਜ਼ ਜ਼ਰੂਰ ਦੇਖਣੀ ਚਾਹੀਦੀ ਆ ਵੀ ਸਾਨੂੰ ਸੱਚ ਦੇ ਰਸਤੇ ਚੱਲਣਾ ਚਾਹੀਦਾ ਵਾ। ਜੇ ਅੱਜ ਆਪਾਂ ਰਾਵਣ ਦੇ ਅੱਜ ਗੱਲ ਕਰਦੇ, ਕਿਉਂਕਿ ਬੜਾ ਵੱਡਾ ਵਿਦਵਾਨ ਸੀਗਾ ਜਿਹਦੇ ਘਰੇ ਚੰਦ ਸੂਰਜ ਰਸੋਈ ਤਾਪਦੇ ਸੀਗੇ, ਤੇ ਅੱਜ ਉਹਦੀ ਇੱਕ ਨਿੱਕੀ ਜਿਹੀ ਗਲਤੀ ਦੇ ਕਾਰਨ ਅੱਜ ਉਹਨਾਂ ਦੇ ਕੁਝ ਹੋ ਰਿਹਾ ਵਾ। ਤੇ ਇੱਕ ਜ਼ਰੂਰ ਗੱਲ ਕਵਾਂਗੇ, ਅੱਜ ਦਾ ਜ- ਯੁੱਗ ਦੇ ਵਿੱਚ ਸੱਚਾਈ ਤੇ ਸੱਚ ਦੇ ਰਸਤੇ ਤੇ ਚੱਲੋ, ਜਿਹਦੇ ਨਾਲ ਆਪਣੇ ਸਮਾਜ ਦਾ ਤੇ ਆਪਾਂ ਹੋਰ ਲੋਕਾਂ ਦਾ ਭਲਾ ਕਰ ਸਕੀਏ।
समझेगा दुनिया के कोने कोने में। ऐ रणचंडी, राम, मैं जानता हूँ तू विष्णु का अवतार है। शीश कट कट के गिरेंगे, लाशें खून में तैरेंगी। ओ यमराज, नरक का द्वार खोल दे। न मैं तुमसे डरता हूँ, न से डरता हूँ, न मैं।
आज प्रसन्न है मेघनाथ, तुझे छोड़ रहे हैं।
ਕੋਈ ਗੱਲ ਨਹੀਂ।